ਲਿਆਓ ਦੀਦੀ, ਮੈਂ ਤੁਹਾਡੇ ਨਾਲ ਕਰਾਉਣੀ ਆ।
ਕੀ ਕਰਾਉਣਾ ਬਾਊ ਤੂੰ?
ਮੈਂ ਨਾਲ ਤੁਹਾਡੇ ਕਰਾ ਦੇਣੀ ਹੈਲਪ।
ਮੇਰੀ ਗੱਲ ਸੁਣ। ਮੈਂ ਕਰਨ ਡਈ ਆ ਭਾਂਡੇ ਸਾਫ਼, ਜਾ ਤੂੰ ਘੜੀ ਰੈਸਟ ਕਰ ਲੈ ਜਾ ਕੇ।
ਨਹੀਂ ਦੀਦੀ, ਮੇਰਾ ਨਹੀਂ ਦਿਲ ਕਰਦਾ, ਮੈਂ ਕਰਵਾ ਦੇਣੀ ਨਾ ਰਸੋਈ 'ਚ।
ਹੈ ਸ਼ਦੈਣ ਜੀ ਨਾ ਹੋਵੇ ਤੇ, ਕੀ ਨਹੀਂ ਦਿਲ ਕਰਦਾ? ਜਾ, ਜਾ ਕੇ ਰੈਸਟ ਕਰ। ਦੋ ਤੇ ਭਾਂਡੇ ਆ, ਮੈਂ ਕਰ ਲੈਣ ਲੱਗੀ ਆ।
ਕੋਈ ਗੱਲ ਨਹੀਂ, ਮੈਂ ਤੁਹਾਡੇ ਲਾਗੇ ਖੜੀ ਆ ਨਾ, ਜੇ ਨਹੀਂ ਕੋਈ ਕੰਮ ਹੈਗਾ ਮੈਂ ਖਲੋ ਹੀ ਜਾਨੀ ਲਾਗੇ।
ਚੱਲ ਲਾ ਲਾ ਭਾਂਡੇ ਫਿਰ ਉੱਤੇ ਨਾਲ ਨਾਲ।
ਲਿਆਓ।
ਹਟਣਾ ਤੇ ਤੂੰ ਹੈ ਨਹੀਂ।
ਪਿੱਛੇ ਹੋ ਥੋੜਾ ਜਿਹਾ।
ਲਾ।
ਇਹੋ ਹੀ ਹੈ ਨਾ ਹੱਥ ਲਾਉਣ ਵਾਲੇ?
ਵੈਸੇ ਸਿਮਰਤ, ਮੈਂ ਕਿੰਨੀ ਲੱਕੀ ਆ ਨਾ, ਜਿਹੜੀ ਮੈਨੂੰ ਤੇਰੇ ਵਰਗੀ ਦਰਾਣੀ ਮਿਲੀ ਆ। ਹੈਂ?
ਇਹ ਤਾਂ ਹੈ। ਵੇਖ ਲਓ, ਜਿੱਦਾਂ ਮੈਂ ਤੁਹਾਡੇ ਮਗਰ ਮਗਰ ਹੀ ਨਹੀਂ ਨਾ, ਜੇ ਕੋਈ ਹੋਰ ਹੁੰਦੀ ਨਾ, ਉਹਨੇ ਘਰ 'ਚ ਕਲੇਸ਼ ਪਾਇਆ ਕਰਨੀ ਸੀ।
ਇਹ ਵੀ ਬਾਊ ਆਪਣੇ ਹੱਥ ਵੱਸ ਆ, ਭਾਵੇਂ ਘਰ 'ਚ ਕਲੇਸ਼ ਪਾ ਛੱਡੋ ਤੇ ਭਾਵੇਂ ਸੁਲ੍ਹਾ ਸਫਾਈ ਨਾਲ ਰਹੋ, ਹੈਨਾ? ਇਹ ਵੇਖ ਵੀ ਘਰ ਦਾ ਕੰਮ ਕਿਤੇ ਕਿੰਨਾ ਕੁ ਹੁੰਦਾ ਵਾ, ਤੇ ਜੇ ਸੁਲ੍ਹਾ ਨਾਲ ਕਰ ਲਾਂਗੇ ਤਾਂ ਸਹੀ ਆ। ਤੇ ਕਲੇਸ਼ ਪਾਉਣਾ ਵੀ ਆਪਣੇ ਹੱਥ ਵੱਸ ਆ, ਭਾਵੇਂ ਕਲੇਸ਼ ਪਾ ਛੱਡੋ, ਉਹਦਾ ਕੀ ਆ, ਕੰਮ ਤੇ ਉਹੋ ਹੀ ਆ।
ਬਿਲਕੁਲ, ਬਿਲਕੁਲ।
ਆ ਜਿਹੜੇ ਕੱਪ ਆ ਨਾ, ਉੱਥੇ ਪਲੇਟ ਰੱਖ ਕੇ ਕੱਪ ਉੱਥੇ ਮੂਧੇ ਮਾਰ ਦੇ ਮੇਰੀ ਭੈਣ। ਆ ਫੜ ਮੈਂ।
ਹਾਏ, ਛਿੱਕਾਂ ਆਈ ਜਾਂਦੀਆਂ ਮੈਨੂੰ।
ਆ ਤੂੰ ਉੱਤੇ ਲਾ ਲਾ ਜਿਹੜੇ ਦੋ ਹੈਗੇ ਤੇ ਮੈਂ ਕੋਠੋਂ ਕੱਪੜੇ ਲਾਹ ਲਿਆਵਾਂ ਭੱਜ ਕੇ।
ਠੀਕ ਹੈ। ਦੀਦੀ ਨਾ ਕੱਲੇ ਕੱਪੜੇ ਲਾਹੁੰਦੇ ਨੇ, ਮੈਂ ਵੀ ਜਾਵਾਂ ਛੇਤੀ ਛੇਤੀ ਨਾਲ ਹੈਲਪ ਕਰਾ ਦੇਣੀ ਉਹਨਾਂ ਦੇ। ਲਿਆਓ ਦੀਦੀ, ਮੈਂ ਨਾਲ ਲਵਾਉਣੀ ਆ।
ਨੀ ਸ਼ਦੈਣੇ, ਨੀ ਸ਼ਦੈਣੇ, ਮੇਰੀ ਗੱਲ ਸੁਣ ਧਿਆਨ ਨਾਲ।
ਦੱਸੋ।
ਤੂੰ ਥੱਲੇ ਰਹਿਣਾ ਸੀ, ਧੁੱਪੇ ਅੱਗੇ ਆਨੀ ਮੇਰਾ ਸਾਰਾ ਮੂੰਹ ਖਰਾਬ ਹੋਣ ਡਿਆ। ਧੁੱਪੇ ਕਿੱਥੇ ਭੱਜੀ ਆਈ? ਲਾਹੁਣੇ ਤੇ ਆ ਕੱਪੜੇ ਸੀ ਤੇ ਮੈਂ ਲਾਹੁਣ ਡਈ ਆ ਕਮਲੀਏ।
ਕੋਈ ਗੱਲ ਨਹੀਂ ਦੀਦੀ, ਦੱਸ, ਮੈਂ ਨਾਲ ਤੁਹਾਡੇ ਹੈਗੀ ਨਾ, ਮੈਂ ਕਰਾ ਲੂੰਗੀ, ਕੋਈ ਗੱਲ ਨਹੀਂ। ਜੇ ਤੁਸੀਂ ਕਰ ਸਕਦੇ ਤੇ ਕੀ ਗੱਲ ਮੈਂ ਨਹੀਂ ਕਰ ਸਕਦੀ? ਅਜੇ ਤੇ ਗਿੱਲੇ ਵਿੱਚੋਂ ਲੀੜੇ, ਪਾ ਦੋ ਹਾਂ ਥੋੜੇ ਚਿਰ, ਸੁੱਕ ਜਾਣਗੇ ਥੋੜੇ ਹੋਰ।
ਮੈਨੂੰ ਇਹ ਸੀ ਵੀ ਰੰਗ ਖਰਾਬ ਹੋ ਜਾਣੇ ਆ।
ਨਹੀਂ ਨਹੀਂ, ਅਜੇ ਤੇ ਗਿੱਲੇ ਆ, ਸਿੱਲੇ ਅਜੇ ਹੈਗੇ ਨੇ, ਕਿਤੇ ਸੁੱਕੇ ਨਹੀਂ ਹੈਗੇ।
ਚੱਲ।
ਸ਼ਾਮ ਨੂੰ ਮੈਂ ਆਪੇ ਲਾਹ ਕੇ ਲੈ ਜਾਊਂਗੀ, ਕੋਈ ਨਾ।
ਆ ਚੱਲੀਏ ਥੱਲੇ, ਇੰਨੀ ਧੁੱਪ ਆ ਤੇ ਤੂੰ ਵੀ ਮੂੰਹ ਖਰਾਬ ਕਰਕੇ ਬਹੇਂਗੀ ਮੁੜ ਕੇ।
ਕੋਈ ਗੱਲ ਨਹੀਂ ਦੀਦੀ, ਦੱਸ। ਤੇ ਤੁਸੀਂ ਕਰ ਸਕਦੇ ਤੇ ਮੈਂ ਨਹੀਂ ਕਰ ਸਕਦੀ, ਦੱਸੋ?
ਇਹ ਵੀ ਤੇਰਾ ਦਿਲ ਹੀ ਨਹੀਂ ਲੱਗਦਾ ਮੇਰੇ ਬਿਨਾਂ, ਹਨਾ? ਜਿੱਥੇ ਮੈਂ ਤੇ ਉੱਥੇ ਤੂੰ।
ਸਹੀ ਗੱਲ ਹੈ ਦੀਦੀ, ਬੋਰ ਹੋ ਜਾਂਦੀ ਫਿਰ, ਮੈਂ ਕੀ ਕਰਨਾ ਹੁੰਦਾ, ਮੈਂ ਇਸੇ ਕਰਕੇ ਮਿੰਟੋ ਮਿੰਟ ਭਾਂਡੇ ਕਰਕੇ ਮੈਂ ਜਾਵਾਂ।
ਲੈ ਪੱਗ ਲਾਹ ਲਈਏ, ਪੱਗ ਦਾ ਰੰਗ ਖਰਾਬ ਹੋ ਜਾਣਾ ਈ।
ਲਾਹ ਲਓ।
ਚੱਲ ਆ ਜਾ, ਆ ਚੱਲੀਏ।
ਸਾਰਾ ਕੁਝ ਹੋ ਗਿਆ ਵਾ, ਹੁਣ ਤੁਸੀਂ ਏਦਾਂ ਕਰੋ, ਲੇਟ ਜਾਓ ਥੋੜਾ ਚਿਰ।
ਮੈਂ ਤੇ ਕਹਿੰਨੀ ਤੂੰ ਆਰਾਮ ਕਰ ਲਾ ਘੜੀ।
ਨਹੀਂ ਦੀਦੀ, ਠੀਕ ਤੇ ਹੈਗੇ ਆ ਆਪਾਂ, ਕਿਹੜਾ ਕਿਤੇ ਬਿਮਾਰ ਸੀਗੇ ਜਿਹੜਾ ਸਾਡੇ ਕੋਲ ਕੰਮ ਹੀ ਨਹੀਂ ਹੋਣ ਡਿਆ ਸੀ।
ਅੱਛਾ, ਮੇਰੀ ਗੱਲ ਸੁਣ, ਮੰਮੀ ਦਾ ਫੋਨ ਆਇਆ ਤੇਰੇ ਫੋਨ ਤੇ ਕੋਈ? ਮੰਮੀ ਮਾਸੀ ਵੱਲ ਗਏ ਆ ਕੱਲ ਦੇ ਤੇ ਵਾਪਸ ਹੀ ਨਹੀਂ ਆਏ। ਮੈਨੂੰ ਨਾ ਇੱਕਦਮ ਹੀ ਆਏ ਮੇਰੇ ਕੋਲ, ਮੈਨੂੰ ਕਹਿੰਦੇ ਮਾਸੀ ਤੇਰੀ ਦਾ ਫੋਨ ਆਉਣ ਡਿਆ ਵਾ ਬਾਰ-ਬਾਰ ਤੇ ਆਂਦੀ ਆ ਵੀ ਛੇਤੀ ਨਾਲ ਛੇਤੀ ਇੱਥੇ ਆ ਜਾ। ਤੇ ਮੁੜ ਕੇ ਮੰਮੀ ਨੇ ਫੋਨ ਹੀ ਨਹੀਂ ਚੁੱਕਿਆ। ਸੁੱਖ ਹੋਵੇ ਸਹੀ, ਮਾਸੀ ਠੀਕ ਹੋਣ ਸਹੀ, ਉਹ ਢਿੱਲੇ ਵੀ ਬੜੀ ਛੇਤੀ ਹੋ ਜਾਂਦੇ ਆ।
ਪਤਾ ਨਹੀਂ ਦੀਦੀ, ਪਰ ਮੈਨੂੰ ਤੇ ਫੋਨ ਆਇਆ ਨਹੀਂ ਕੋਈ ਉਹਨਾਂ ਦਾ।
ਪਤਾ ਨਹੀਂ ਕੀ ਚੱਕਰ ਈ, ਮੈਂ ਆਪ ਉਡੀਕਣ ਡਈ ਆ, ਪਤਾ ਨਹੀਂ ਆਉਂਦੇ ਆ ਕਿ ਹੁਣ ਫੋਨ ਹੀ ਕਰ ਦਿੰਦੇ ਈ, ਅੱਜ ਵੀ ਆਉਂਦੇ ਕਿ ਨਹੀਂ ਆਉਂਦੇ। ਰਾਤੀ ਮੈਂ ਆਪ ਉਡੀਕਦੀ ਰਹੀ ਉਹਨਾਂ ਨੂੰ ਵੀ ਆਏ ਹੀ ਨਹੀਂ ਆ। ਮੰਮੀ ਬਿਨਾਂ ਵੀ ਦਿਲ ਨਹੀਂ ਲੱਗਦਾ ਘਰ 'ਚ। ਮੰਮੀ ਹੋਣ ਨਾ, ਮੰਮੀ ਗੱਲਾਂ ਹਾਸੇ ਵਾਲੀਆਂ ਕਰਦੇ, ਰੌਣਕ ਬੜੀ ਲੱਗ ਜਾਂਦੀ ਆ।
ਇਹ ਤਾਂ ਵੈਸੇ ਗੱਲ ਸਹੀ ਆ, ਜਿੰਨੇ ਜੀ ਹੋਣ ਓਨਾ ਚੰਗਾ ਹੁੰਦਾ, ਰੌਣਕ ਲੱਗੀ ਰਹਿੰਦੀ।
ਕੰਮ ਤੇ ਅਸੀਂ ਮੰਮੀ ਨੂੰ ਕਦੀ ਕਹਿੰਦੇ ਨਹੀਂ ਆ, ਅਸੀਂ ਆਪਸ 'ਚ ਹੀ ਦੋਵੇਂ ਕਰ ਲੈਣੀਆਂ। ਮੰਮੀ ਨੂੰ ਕਦੀ ਲੋੜ ਹੀ ਨਹੀਂ ਪਈ ਕੰਮ ਕਰਨ ਦੀ। ਕਈ ਲੋਕ ਨਾ ਵੇਖ ਲਾ ਸੱਸਾਂ ਤੋਂ ਕੰਮ ਕਰਾਉਂਦੇ ਈ, ਉਹਨਾਂ ਨਾ ਜਿੰਨਾ ਆਪ ਕੰਮ ਕਰਦੀਆਂ ਨਾ ਨੂੰਹਾਂ, ਓਨਾ ਹੀ ਕਹਿਣਗੀਆਂ ਵੀ ਸੱਸਾਂ ਵੀ ਨਾਲ ਓਨਾ ਹੀ ਸਾਵਾਂ ਕੰਮ ਕਰਨ। ਪਰ ਅਸੀਂ ਵੇਖ ਲਾ ਮੰਮੀ ਨੂੰ ਕਦੀ ਕੰਮ ਨਹੀਂ ਕਿਹਾ।
ਤੁਹਾਨੂੰ ਪਤਾ ਤੇ ਹੈਗਾ, ਕਹਿੰਦੇ ਹੁੰਦੇ ਇੱਕ ਤੇ ਇੱਕ 11 ਹੁੰਦੇ ਆ। ਬੰਦੇ ਨੂੰ ਨਾ ਕੰਮ ਕੇ ਕੋਈ ਵੀ ਨਹੀਂ ਹੁੰਦਾ, ਬਸ ਬੰਦੇ ਨੂੰ ਕਰਨ ਦਾ ਤਰੀਕਾ ਹੋਣਾ ਚਾਹੀਦਾ ਵਾ।
ਇੱਕ ਤਰੀਕਾ ਹੋਣਾ ਚਾਹੀਦਾ ਸਿਮਰਤ, ਇੱਕ ਸਾਥ ਬੜਾ ਜ਼ਰੂਰੀ ਆ।
ਹਾਂ।
ਇੱਕ ਸਾਥ ਹੋਵੇ ਨਾ ਤੇ ਬੰਦਾ ਕਿਤੇ ਦਾ ਕਿਤੇ ਹੌਸਲੇ ਨਾਲ ਤੁਰਿਆ ਫਿਰਦਾ। ਤੇ ਜਦੋਂ ਕਿਸੇ ਦਾ ਸਾਥ ਨਾ ਹੋਵੇ, ਹੁਣ ਜਿੱਦਾਂ ਮੇਰਾ ਸਾਥ ਤੂੰ ਆ ਤੇ ਤੇਰਾ ਸਾਥ ਮੈਂ।
ਤੁਸੀਂ।
ਏਦਾਂ ਸਾਰਿਆਂ ਦੀਆਂ ਨੂੰਹਾਂ ਹੋਣ ਨਾ ਤੇ ਕਿਸੇ ਦੇ ਘਰ 'ਚ ਕਦੀ ਕਲੇਸ਼ ਨਾ ਹੋਵੇ।
ਹਾਂ, ਇਹ ਤੇ ਗੱਲ ਸਹੀ ਆ। ਆਪ ਬੰਦਾ ਭੱਜ ਕੇ ਆਪ ਅੱਗੇ ਹੋ ਕੇ ਕੰਮ ਕਰੇ ਨਾ, ਫਿਰ ਤੇ ਇੰਨਾ ਕੰਮ ਲੱਗਦਾ ਨਹੀਂ ਆ ਨਾ।
ਪਤਾ ਜੇ ਤੂੰ ਪੇਕੇ ਜਾਨੀ ਆ ਨਾ ਦੋ ਦਿਨ ਤੇ ਮੇਰਾ ਮਾਸਾ ਦਿਲ ਨਹੀਂ ਲੱਗਦਾ, ਕਿਉਂਕਿ ਜਾਣਾ ਆਉਣਾ ਵੀ ਅਸੀਂ ਇਕੱਠਿਆਂ ਨੇ, ਕੰਮ ਵੀ ਅਸੀਂ ਇਕੱਠਿਆਂ ਨੇ ਕਰਨਾ, ਤੇ ਆਰਾਮ ਕਰਨਾ ਹੁੰਦਾ ਤਾਂ ਵੀ ਅਸੀਂ ਇਕੱਠੇ ਆਰਾਮ ਕਰ ਲੈਨੇ ਆ।
ਹਾਂ।
ਠੀਕ ਆ, ਤੇ ਉਹ ਨਾ ਆਦਤ ਪੈ ਗਈ ਆ ਤੇਰੀ ਮੈਨੂੰ ਤੇ ਮੇਰੀ ਤੈਨੂੰ ਪੈ ਗਈ ਆ।
ਇਹ ਤੇ ਗੱਲ ਸਹੀ ਆ। ਤਦ ਹੀ ਮੇਰਾ ਨਾ ਪੇਕੇ ਜਾਓ, ਮੇਰੇ ਜਮਾ ਦਿਲ ਨਹੀਂ ਲੱਗਦਾ। ਮੈਨੂੰ ਹੁੰਦਾ ਪਤਾ ਨਹੀਂ ਮੈਂ ਪੁੱਛ ਲਵਾਂ, ਕਿੰਨੇ ਕਿੰਨੇ ਫੋਨ ਕਰਦੀ ਮੈਂ ਭਲਾ ਦਿਹਾੜੀ 'ਚ ਤੁਹਾਨੂੰ ਕਿ ਦੀਦੀ ਕੀ ਕਰਨ ਦੇ ਜੇ, ਕੰਮ ਕਰ ਲਿਆ ਕਿ ਨਹੀਂ ਕੀਤਾ, ਮੰਮੀ ਕਿੱਥੇ ਆ, ਤੁਸੀਂ ਕੀ ਕਰਨ ਦੇ ਜੇ।
ਸ਼ਦੈਣੇ, ਮੇਰਾ ਕਿਹੜਾ ਦਿਲ ਕਰਦਾ ਵਾ। ਐਰਕਾ ਮੈਂ ਪੇਕੇ ਜਦੋਂ ਗਈ ਆ ਨਾ, ਮੈਂ 3 ਦਿਨ ਵਾਸਤੇ ਗਈ ਆ, ਮੇਰੇ ਕੋਲ ਤਿੰਨ ਸੂਟ ਸੀ। ਤੇ ਰਹਿ ਕੇ ਮੈਂ ਕਿੰਨੇ ਦਿਨ ਆਈ ਆ? ਇੱਕ ਦਿਨ ਮੈਂ ਰਹੀ ਆ ਔਖੀ ਸੌਖੀ, ਤਾਂ ਅਗਲੇ ਦਿਨ ਮੈਂ ਭੱਜ ਆਈ ਇੱਥੇ, ਤੈਨੂੰ ਪਤਾ, ਸੂਟ ਨਾਲ ਹੀ ਮੁੜ ਕੇ ਲੈ ਆਈ। ਤੇ ਉਹ ਮੰਮੀ ਨੇ ਵੇਖ ਲਿਆ ਬੈਗ, ਤੇ ਮੰਮੀ ਕਹਿੰਦੇ ਸੂਟ ਤਾਂ ਤੂੰ ਤਿੰਨ ਲੈ ਕੇ ਆਈ ਆ, ਇਹਦਾ ਮਤਲਬ ਤੂੰ 3 ਦਿਨ ਰਹਿਣਾ ਸੀ।
ਹਾਂ।
ਤੇ ਤੂੰ ਝੋਲਾ ਚੁੱਕ ਕੇ ਤੁਰ ਵੀ ਪਈ ਆ। ਮੈਂ ਕਿਹਾ ਮੰਮੀ ਵੈਸੇ ਹੀ ਉਹ ਮਤਲਬ ਸਿਮਰਤ ਉਡੀਕਣ ਡਈ ਮੈਂ ਜਾਣਾ ਵਾ।
ਇਹੋ ਤੇ ਗੱਲ ਹੈ ਨਾ, ਜਦੋਂ ਘਰ 'ਚ ਬੰਦਾ ਰੁੱਝਿਆ ਹੋਵੇ ਨਾ, ਫਿਰ ਨਿਕਲਣ ਨੂੰ ਵੀ ਨੀ ਦਿਲ ਕਰਦਾ ਕਿਤੇ ਛੇਤੀ।
ਉਹੀ ਨਾ। ਸਗੋਂ ਮੰਮੀ ਕਹਿੰਦੇ ਆ ਵੀ ਤੂੰ ਉਤਾਵਲੀ ਹੋਣ ਡਈ ਆ ਉੱਥੇ ਜਾਣ ਨੂੰ, ਜਦੋਂ ਦੀ ਤੇਰੀ ਦਰਾਣੀ ਆਈ ਆ, ਤੇ ਦਰਾਣੀ ਜਠਾਣੀ ਦੀ ਤਾਂ ਸਗੋਂ ਬਣਦੀ ਨਹੀਂ ਆ। ਤੇ ਜੇ ਤੇਰੀ ਸੱਸ ਨੂੰ ਪੁੱਛੋ ਵੀ ਇਹ ਕਿੱਦਾਂ ਰਹਿੰਦੀਆਂ ਵਾ, ਤੇ ਤੇਰੀ ਸੱਸ ਵੀ ਸਿਫਤਾਂ ਕਰਦੀ, ਸਾਹ ਨਹੀਂ ਲੈਂਦੀ ਦੋਵਾਂ ਦੀਆਂ ਤੁਹਾਡੀਆਂ। ਹੈਂ, ਤੁਸੀਂ ਚੰਗੀਆਂ ਜੇ, ਇੱਕ ਦੂਜੇ ਨਾਲ ਪਿਆਰ ਪਾ ਕੇ ਬਹਿ ਗਈਆਂ ਜੇ। ਤੇ ਮੈਂ ਕਿਹਾ ਮੰਮੀ ਏਦਾਂ ਹੀ ਆ, ਜਦੋਂ ਇੱਕ ਘਰ 'ਚ ਰਹਿਣਾ ਤੇ ਪਿਆਰ ਤੇ ਫਿਰ ਆਪਾਂ ਨੂੰ ਹੋ ਹੀ ਜਾਂਦਾ ਵਾ, ਹੈਨਾ।
ਬਿਲਕੁਲ।
ਸਹੀ ਤਰ੍ਹਾਂ ਰਹਿਣਾ ਚਾਹੀਦਾ, ਫਿਰ ਦਿਨ ਤੇ ਲੰਘਾਉਣੇ ਹੀ ਪੈਣੇ ਜ਼ਿੰਦਗੀ ਦੇ, ਤੇ ਹੱਸ ਕੇ ਲੰਘਾਓ ਤੇ ਚੰਗੀ ਗੱਲ ਆ।
ਉਹੋ ਜੇ ਰਹਿਣਾ ਇਕੱਠੇ ਆ ਤੇ ਫਿਰ ਸੁਣਨੀਆਂ ਪੈਂਦੀਆਂ ਤੇ ਸਮਝਣੀਆਂ ਵੀ ਪੈਂਦੀਆਂ।
ਸਮਝਣੀਆਂ ਵੀ ਪੈਂਦੀਆਂ। ਹੁਣ ਕਈ ਚੀਜ਼ਾਂ ਮੈਨੂੰ ਤੇਰੀਆਂ ਨਹੀਂ ਸੀ ਪਹਿਲੇ ਪਹਿਲੇ ਚੰਗੀਆਂ ਲੱਗਦੀਆਂ, ਪਰ ਮੈਂ ਕਿਹਾ ਨਹੀਂ, ਸਿਆਣੀ ਆ, ਨਿਆਣੀ ਸਿਆਣੀ ਆ, ਆਪਾਂ ਹਨਾ ਇਦਾਂ ਨਹੀਂ ਇਹਨੂੰ ਸਮਝਾਵਾਂਗੇ, ਇਦਾਂ ਹੀ ਹੁੰਦਾ ਵਾ। ਬਿਲਕੁਲ। ਐਡਜਸਟਮੈਂਟ ਕਰਨੀ ਪੈਂਦੀ ਆ। ਤੇ ਤੂੰ ਹੁਣ ਬਹਿ ਤੇ ਮੈਂ ਘੁੱਟ ਚਾਹ ਬਣਾ ਕੇ ਲਿਆਉਣੀ ਆ, ਠੀਕ ਹੈ?
ਠੀਕ ਹੈ। ਮੈਂ ਵੀ ਆਵਾਂ ਨਾਲ?
ਕਿਉਂ, ਤੂੰ ਕੀ ਕਰਨਾ? ਤੂੰ ਖੰਡ ਪਾਉਣੀ ਤੇ ਮੈਂ ਪੱਤੀ ਪਾਉਣੀ ਆ? ਚੁੱਪ ਕਰਕੇ ਟਿਕ ਕੇ ਬਹਿ ਜਾ ਹੁਣ।
ਜਾਓ।
ਲੈ, ਮੰਮੀ ਆ ਹੀ ਗਏ।
ਆ ਗਏ?
ਬੂਹਾ ਖੋਲਾਂ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੈਠੀਆਂ ਜੇ, ਹੋ ਗਿਆ ਕੰਮ?
ਜਾ ਪਾਣੀ ਲਿਆ ਕੇ ਦੇ ਮੰਮੀ ਨੂੰ।
ਹਾਂਜੀ, ਤੁਸੀਂ ਬਹਿ ਜਾਓ।
ਬਹਿ ਜਾਓ ਮੰਮੀ।
ਮੈਂ ਥੱਕ ਹੀ ਗਈ ਆਟੋਆਂ ਦੇ ਵਿੱਚ ਤੇ ਨਾ ਬੁਰਾ ਹੀ ਹਾਲ ਹੋ ਜਾਂਦਾ।
ਮੇਰੀ ਗੱਲ ਸੁਣੋ ਮੰਮੀ, ਤੁਸੀਂ ਕੱਲ ਪਰਸੋਂ ਦੇ ਗਏ ਜੇ, ਮੈਂ ਤੇ ਬਾਅਦ ਵਿੱਚ ਫੋਨ ਲਾ ਲਾ ਕੇ ਹਾਰ ਹੋ ਗਈ। ਤੁਸੀਂ ਇੱਕਦਮ ਮੈਂ ਚੱਲੀ, ਮੈਂ ਚੱਲੀ, ਤੇਰੀ ਮਾਸੀ ਦਾ ਫੋਨ ਆਉਣ ਡਿਆ ਵਾ, ਤੇ ਤੁਸੀਂ ਦੱਸੋ ਤਾਂ ਸਹੀ ਹੋਇਆ ਕੀ ਆ ਇੱਕਦਮ? ਮੁੜ ਕੇ ਤੁਸੀਂ ਫੋਨ ਹੀ ਨਹੀਂ ਕੋਈ ਚੁੱਕਿਆ ਹੈਗਾ।
ਨਹੀਂ, ਦੱਸ ਦਿੰਨੀ ਭੈਣਾ, ਮੇਰੇ ਤੇ ਆਪ ਦਿਮਾਗ ਤੇ ਇੰਨੀ ਟੈਨਸ਼ਨ ਆ। ਦੱਸ ਦਿੰਨੀ, ਘੁੱਟ ਕੇ ਪਾਣੀ ਪੀ
ਪਤਾ ਮੰਮੀ ਕਿੰਨੀ ਫਿਕਰ ਹੋਣ ਡਈ ਸਾਨੂੰ ਵੀ ਉਹ ਨਾ ਹੋਵੇ ਕਿ ਮਾਸੀ ਨਾ ਠੀਕ ਹੋਵੇ। ਮੰਮੀ ਗਏ, ਮੰਮੀ ਦਾ ਵੀ ਕੋਈ ਫੋਨ ਨਹੀਂ ਆਇਆ। ਅਸੀਂ ਤਾਂ ਦੋਵੇਂ ਜਣੀਆਂ ਹੁਣੇ ਗੱਲਾਂ ਕਰਨ ਡਈਆਂ ਸੀ ਵੀ ਨਾ ਮੰਮੀ ਦਾ ਕੋਈ ਫੋਨ ਆਇਆ, ਨਾ ਆਪ ਵਾਪਸ ਆਏ ਆ। ਸਾਨੂੰ ਦੱਸਣ ਤੇ ਸਹੀ ਵੀ ਹੋਇਆ ਕੀ ਆ।
ਨਹੀਂ, ਕੁਛ ਨਹੀਂ ਹੋਇਆ ਮੰਮੀ, ਮਾਸੀ ਤੇਰੀ ਤੇ ਠੀਕ ਠਾਕ ਆ।
ਠੀਕ ਹੈ ਮਾਸੀ? ਮੈਂ ਤੇ ਆਖਿਆ ਉਹ ਬਿਮਾਰ ਹੋ ਗਈ ਆ।
ਨਹੀਂ ਨਹੀਂ, ਉਹ ਤੇ ਠੀਕ ਠਾਕ ਆ, ਰੱਬ ਠੀਕ ਹੀ ਰੱਖੇ ਉਹਨੂੰ। ਹਜੇ ਤੇ ਠੀਕ ਆ, ਪਤਾ ਨਹੀਂ ਬਿਮਾਰ ਕਰ ਦੇਣ ਤੇ ਜਿਹੋ ਜਿਹੀਆਂ ਗੱਲਾਂ ਉੱਥੇ ਹੋਣ ਡੀਆਂ। ਬਹਿ ਜਾ ਸਿਮਰਤ।
ਚਲੋ ਦਿਲ ਹੀ ਲਾ ਕੇ ਬਹਿ ਜਾਂਦੇ ਜਿੱਥੇ ਜਾਣਾ ਜੀ।
ਨਹੀਂ, ਦਿਲ ਧੀਏ ਕੀ ਲਾਉਣਾ, ਮੇਰਾ ਕਿੱਥੇ ਦਿਲ ਲੱਗਦਾ ਤੁਹਾਡੇ ਬਗੈਰ। ਮੈਂ ਤੇ ਬਸ ਉੱਥੇ ਮੁਸੀਬਤ ਨੂੰ ਬੈਠੀ ਹਾਂ।
ਮੰਮੀ, ਤੁਸੀਂ ਪਰਸੋਂ ਦੇ ਗਏ ਜੇ ਨਾ, ਸਾਨੂੰ ਪੁੱਛ ਕੇ ਵੇਖੋ, ਸਾਨੂੰ ਐਂ ਲੱਗਣ ਡਿਆ ਘਰੇ ਕੋਈ ਹੈਗਾ ਹੀ ਨਹੀਂ। ਅਜੇ ਤੇ ਸ਼ੁਕਰ ਕਰੋ ਵੀ ਅਸੀਂ ਦੋਵੇਂ ਜਣੀਆਂ ਹੈਗੀਆਂ ਤੇ ਹੱਸਦੀ ਖੇਡਦੀਆਂ ਗੱਲਾਂ ਬਾਤਾਂ ਕਰਦੀਆਂ ਵਾਂ, ਇਕੱਠੀਆਂ ਰਹਿੰਦੀਆਂ ਵਾਂ, ਤੇ ਨਹੀਂ ਤਾਂ ਸਾਨੂੰ ਤੇ ਆਹ ਘਰ ਵੱਢ ਖਾਣ ਨੂੰ ਪੈਣ ਡਿਆ। ਸਾਡਾ ਨਹੀਂ ਦਿਲ ਲੱਗਦਾ ਤੁਹਾਡੇ ਬਿਨਾਂ, ਤੁਹਾਡੀ ਵੱਖਰੀ ਰੌਣਕ ਆ।
ਮੇਰਾ ਕਿਹੜਾ ਤੁਹਾਡੇ ਬਗੈਰ ਦਿਲ ਲੱਗਦਾ? ਬਾਕੀ ਮੈਂ ਜਿਹੋ ਜਿਹਾ ਮਾਹੌਲ ਵੇਖ ਕੇ ਆਈ ਨਾ ਤੇਰੀ ਮਾਸੀ ਦੇ ਘਰ, ਰੱਬ ਦਾ ਤਾਂ ਸ਼ੁਕਰਾਨਾ ਹੀ ਹੈ ਕਿ ਮੇਰੇ ਘਰ ਉਹੋ ਜਿਹਾ ਮਾਹੌਲ ਨਹੀਂਗਾ।
ਕੀ ਹੋਇਆ?
ਮਾਸੀ ਤੇਰੀ ਤੇ ਦੁਖੀ ਹੋ ਗਈ ਆ।
ਕਿਹੜੀ ਗੱਲੋਂ?
ਏਦਾਂ ਦੀ ਕਿਹੜੀ ਗੱਲ ਹੋਈ?
ਕਿੱਥੋਂ ਦੁਖੀ ਹੋ ਗਈ ਆ?
ਨੂੰਹ ਸੱਸ।
ਨੂੰਹ ਸੱਸ?
ਦੋਵਾਂ ਨੂੰਹ ਸੱਸ ਦੀ ਨੀ ਕਲਾ ਮੁੱਕਦੀ ਕਿਤੇ, ਉਹ ਮੁਕਾਉਣ ਲਈ ਮੈਨੂੰ ਸੱਦਿਆ ਸੀ।
ਲੈ ਮੰਮੀ, ਇੱਕ ਇੱਕ ਨੂੰਹ ਆ ਮਾਸੀ ਦੀ, ਇਹਨਾਂ ਦੋਵਾਂ 'ਚ ਕੀ ਹੋ ਗਿਆ?
ਨੀ ਉਹ ਕੰਮ ਕਰਦੀ ਊ, ਕੰਮ ਵੀ ਕਰੀ ਜਾਂਦੀ ਊ ਤੇ ਜਤਾਈ ਵੀ ਜਾਂਦੀ ਊ ਵੀ ਜੇ ਤੂੰ ਕੰਮ ਕੀਤਾ ਵਾ, ਰੋਟੀ ਬਣਾਈ ਆ ਤੇ ਕਹਿ ਦੇ ਮੰਮੀ ਜੀ ਲੈ ਲੋ, ਅੱਗੇ ਰੱਖ ਕੇ ਤੇ ਤੁਰ ਜਾਂਦੀ ਊ। ਤੈਨੂੰ ਤਾਂ ਪਤਾ ਵਾ, ਦੋ ਮੰਜ਼ਲੀ ਉਹਨਾਂ ਦੀ ਕੋਠੀ ਆ, ਸਾਫ ਸਫਾਈ ਨਹੀਂ ਮਾਣ, ਟੈਲਾਂ ਲੱਗੀਆਂ ਅੱਜ ਕੱਲ। ਤੈਨੂੰ ਪਤਾ ਇਹਨਾਂ ਦੇ ਕੂਚਾ ਕਾਚੀ ਚ ਕਿੰਨਾ ਦਿਨ ਲੰਘ ਜਾਂਦਾ ਵਾ, ਫਿਰ ਡਸਟਿੰਗ ਕਰਨੀ।
ਮੰਮੀ, ਉਹਨਾਂ ਦਾ ਤਾਂ ਥਾਂ ਹੀ ਬੜਾ ਵਾ।
ਤੇ ਹੋਰ, ਤੇ ਉਹ ਫਿਰ ਨੂੰਹ ਕੋ ਸੁਣੋ ਤੇ ਉਹ ਵੀ ਆਪਣੀ ਜਗ੍ਹਾ ਸੱਚੀ ਆ। ਉਹ ਕਹਿੰਦੀ ਮੇਰੇ ਤੇ ਮਾਸੀ ਜੀ ਸਾਰੀ ਦਿਹਾੜੀ ਸਫਾਈਆਂ ਚ ਲੰਘ ਜਾਂਦਾ।
ਤੇ ਮੰਮੀ, ਰੋਟੀ ਬਣਾਉਣ ਵਾਲੀ ਵੀ ਕੋਈ ਨਹੀਂ ਲਾਈ ਨਾ ਇਹਨਾਂ ਨੇ?
ਕੁਛ ਨੀ, ਕੱਪੜੇ ਵੀ ਆਪ ਨੇ ਧੋਣੇ ਸਾਰੇ ਟੱਬਰ ਦੇ। ਨਿਆਣੇ ਆ, ਜਿਹੜਾ ਛੋਟਾ ਮੁੰਡਾ ਵਾ ਉਹ ਤੇ ਕੱਪੜੇ ਹੀ ਬੜੇ ਲਬੇੜਦਾ, ਉਹ ਤੇ ਇਧਰੋਂ ਤਿਆਰ ਕਰਦੀ ਆ ਤੇ ਇਧਰੋਂ ਲਿਬੜ ਕੇ ਆ ਜਾਂਦਾ ਵਾ, ਕਿੰਨੇ ਕੱਪੜਿਆਂ ਦਾ ਢੇਰ ਲੱਗ ਜਾਂਦਾ ਵਾ।
ਹਾਂਜੀ।
ਤੇ ਉਹ ਹੱਥ ਨਾਲ ਧੋਂਦੀ ਨਿਆਣੇ ਦੇ ਕੱਪੜੇ, ਮਸ਼ੀਨ 'ਚ ਨਹੀਂ ਪਾਉਂਦੀ। ਉਹ ਕਹਿੰਦੀ ਨਹੀਂ, ਬੱਚਿਆਂ ਦੇ ਕੱਪੜੇ ਨਾ ਮਸ਼ੀਨ 'ਚ ਪਾਇਆ ਖਰਾਬ ਹੋ ਜਾਂਦੇ ਨੇ। ਤੇ ਫਿਰ ਕਿੱਥੋਂ ਟਾਈਮ ਲੱਗਣਾ ਉਹਦੇ ਕੋਲ ਬਹਿ ਕੇ ਗੱਲਾਂ ਕਰਨ ਦਾ? ਰੋਟੀ ਪਾਣੀ ਨਹੀਂ ਕਰਨਾ? ਪਹਿਲੇ ਸਵੇਰ ਦਾ ਕਰਨਾ, ਦੁਪਹਿਰ ਦਾ ਕਰਨਾ, ਰਾਤ ਦਾ ਕਰਨਾ, ਚਾਹ ਪਾਣੀ, ਕੋਈ ਆਇਆ ਗਿਆ, ਸਾਰਾ ਕੁਝ ਉਹ ਤੇ ਸਾਂਭਦੀ ਆ। ਮਾਸੀ ਤੇਰੀ ਨੂੰ ਕੰਮ ਥੋੜਾ ਕਰਨ ਦਿੰਦੀ ਆ।
ਤੇ ਮੰਮੀ, ਮਾਸੀ ਜੀ ਵੀ ਲਾਗੇ ਰਸੋਈ 'ਚ, ਮੈਂ ਮੰਨਦੀ ਆ ਉਹਨਾਂ ਕੋਲ ਬਹੁਤਾ ਕੰਮ ਨਹੀਂ ਹੁੰਦਾ, ਚਲ ਬੰਦਾ ਲਾਗੋਂ ਭਾਂਡੇ ਭੁੰਡੇ ਫੜਾ ਦਿੰਦਾ ਵਾ, ਲਾਗੋਂ ਕਿਸੇ ਨੂੰ ਫੁਲਕਾ ਹੀ ਫੜਾ ਦਿੰਦਾ ਵਾ, ਨਾਲੇ ਆਪੇ ਦਿਲ ਲੱਗਾ ਰਹਿੰਦਾ ਵਾ ਕਿ ਬੱਚੇ ਨੂੰ ਪਾਣੀ ਦੇ ਦੇ, ਉਹਨਾਂ ਨੂੰ ਮਾਸੜ ਜੀ ਨੂੰ ਪਾਣੀ ਦੇ, ਏਦਾਂ ਓਦਾਂ, ਏਦਾਂ ਦੇ ਕੰਮ ਤੇ ਕਰ ਹੀ ਸਕਦੇ ਆ। ਅਗਲੀ ਨੂੰ ਕੋਈ ਚੀਜ਼ ਫੜਾ ਦੇ, ਫਰਿੱਜ ਚੋਂ ਆਟਾ ਫੜਾ ਦੇ, ਕੋਈ ਫਰੂਟ ਕੱਟ ਦੇ, ਕੋਈ ਸਬਜ਼ੀ ਕੱਟ ਦੇ।
ਨੀ ਭੈਣਾ, ਇਹੋ ਹੀ ਤੇ ਉਹਦੀ ਨੂੰਹ ਦੀ ਸਿਫਤ ਆ, ਉਹ ਨਹੀਂ ਉਹ ਕਰਨ ਦਿੰਦੀ, ਜਿਵੇਂ ਤੁਸੀਂ ਨਹੀਂ ਜੇ ਮੈਨੂੰ ਕਰਨ ਦਿੰਦੀਆਂ ਕੁਛ। ਮੈਨੂੰ ਵੀ ਤੁਸੀਂ ਬਾਹਰ ਛੱਡਦੇ ਆ, ਮੇਰੇ ਵੀ ਗੋਡੇ ਜੂੜ ਦੇਣੇ ਤੁਸੀਂ।
ਲੈ ਮੰਮੀ ਦੱਸ।
ਮੰਮੀ, ਸ਼ੁੱਭ ਸ਼ੁੱਭ ਬੋਲਿਆ ਕਰੋ।
ਜਦੋਂ ਅਸੀਂ ਹੈਗੀਆਂ ਤੇ ਇਹ ਕਰਨ ਵਾਲੀ।
ਅਸੀਂ ਤੁਹਾਨੂੰ ਇੰਨਾ ਕਹਿੰਦੇ ਆ ਕਿ ਤੁਸੀਂ ਤੁਰਿਆ ਫਿਰਿਆ ਕਰੋ, ਸੈਰ ਕਰਿਆ ਕਰੋ, ਆਪਣੀਆਂ ਸਹੇਲੀਆਂ ਬੇਲੀਆਂ ਕੋਲ ਬਿਹਾ ਕਰੋ, ਤੁਸੀਂ ਆਪਣਾ ਕਿੱਟੀ ਪਾਰਟੀਆਂ ਤੇ ਭਾਵੇਂ ਜਾਓ, ਇੰਜੋਇਮੈਂਟ ਕਰੋ। ਇਹ ਨਹੀਂ ਕਿ ਤੁਸੀਂ ਕੰਮ 'ਚ ਲੱਗੇ ਰਹਿਣਾ। ਬਥੇਰਾ ਕੰਮ ਕੀਤਾ। ਹੁਣ ਜਦੋਂ ਅਸੀਂ ਨਹੀਂ ਆਈਆਂ ਤੇ ਸਾਰਾ ਘਰ ਤੁਸੀਂ ਸਾਂਭਦੇ ਸੀ, ਸਾਰਾ ਕੰਮ ਤੁਹਾਡੇ ਸਿਰ ਤੇ ਸੀ। ਜੇ ਅਸੀਂ ਆਣ ਕੇ ਤੁਹਾਨੂੰ ਐਸ਼ ਦੇਣ ਡਏ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਗੋਡੇ ਜੁੜ ਜਾਣਗੇ। ਤੁਸੀਂ ਹੋਰ ਵੀ ਥਾਵਾਂ ਹੁੰਦੀਆਂ ਜਾਣ ਨੂੰ, ਆਪਣਾ ਇੰਜੋਇਮੈਂਟ ਕਰਨ ਨੂੰ। ਤੇ ਜੇ ਉਹਨਾਂ ਦੀ ਮਾਸੀ ਜੀ ਦੀ ਇਹ ਗੱਲ ਆ ਤੇ ਉਹਦੇ ਲਾਗੇ ਲਾਗੇ ਰਵੇ, ਆਪੇ ਉਹਦਾ ਦਿਲ ਲੱਗਾ ਰਵੇ। ਹੁਣ ਉਹਨੇ ਅਗਲੀ ਨੇ ਕੰਮ ਵੀ ਘਰ ਦਾ ਸਾਰਾ ਕਰਨਾ ਹੈ ਨਾ, ਤੇ ਉਹਦੇ ਕੋਲ ਕਿੱਥੇ ਟਾਈਮ ਆ ਵੀ ਉਹ ਬਹਿ ਕੇ ਗੱਲਾਂ ਮਾਰਦੀ ਰਵੇ, ਦੱਸੋ।
ਜਿੱਦਾਂ ਤੁਸੀਂ ਮੈਨੂੰ ਕਹਿੰਦੀਆਂ ਜੇ ਨਾ ਘੁੰਮ ਫਿਰ ਆਇਆ ਕਰੋ, ਮੈਂ ਤੇ ਚੱਲ ਸਹੇਲੀਆਂ ਮੇਰੀਆਂ ਚਾਰ ਪੰਜ ਬਣੀਆਂ, ਮੈਂ ਤੇ ਬਹਿ ਖਲੋਣੀ ਆ ਤੇ ਕੁਛ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਦਿਲ ਹੌਲਾ ਕਰ ਲੈਂਦੀ ਆ। ਜਿਹੜਾ ਰਹਿੰਦਾ ਖੁੰਦਾ ਮੈਂ ਆਪਣੀਆਂ ਸਹੇਲੀਆਂ ਨਾਲ ਜਾ ਕਰ ਆਉਣੀ। ਇਹੋ ਗੱਲ ਮੈਂ ਤੇਰੀ ਮਾਸੀ ਨੂੰ ਵੀ ਸਮਝਾਈ। ਤੇਰੀ ਮਾਸੀ ਜਿਹੜੀ ਆ ਥੋੜੀ ਜਿਹੀ ਕੱਬੇ ਸੁਭਾਅ ਦੀ ਆ, ਇਹ ਤਾਂ ਤੈਨੂੰ ਪਤਾ ਹੀ ਆ।
ਹਾਂਜੀ।
ਉਹਨੇ ਕੋਈ ਸਹੇਲੀ ਨਹੀਂ ਬਣਾਈ, ਨਾ ਕਦੇ ਬਾਹਰ ਅੰਦਰ, ਨਾ ਆਂਢ ਗੁਆਂਢ, ਤੇ ਕਿਹਦੇ ਕੋਲ ਬਵੇ?
ਮੇਰੀ ਗੱਲ ਸੁਣੋ ਮੰਮੀ, ਸਹੇਲੀ ਨਹੀਂ ਬਣਾਈ ਤੇ ਚੱਲ ਆਪਣੀ ਨੂੰਹ ਨਾਲ ਹੀ ਲਾ ਕੇ ਰੱਖੇ, ਉਹਦੇ ਨਾਲ ਹੀ ਸਹੀ ਤਰੀਕੇ ਨਾਲ ਰਵੇ।
ਨਹੀਂ ਲਾਉਂਦੀ, ਮੈਂ ਬੜਾ ਮੱਥਾ ਮਾਰ ਕੇ ਆ ਗਈ, ਉਹ ਇਹਨਾਂ ਦੇ ਘਰ ਦਾ ਨਹੀਂ ਉਹ ਕਲੇਸ਼ ਕੋਈ ਲਬੇਟ।
ਤੇ ਮੰਮੀ, ਏਦਾਂ ਕਿੱਦਾਂ ਕਲੇਸ਼ ਨਿਬੜੂਗਾ? ਉਹਦੀਆਂ ਸੁਣੋ ਉਹ ਸੱਚੀ ਆ, ਮਾਸੀ ਜੀ ਦੀਆਂ ਸੁਣੋ ਮਾਸੀ ਜੀ ਸੱਚੀ ਆ। ਜਿੰਨਾ ਚਿਰ ਇਹ ਦੋਵੇਂ ਜਣੀਆਂ ਆਪਸ ਚ ਐਡਜਸਟਮੈਂਟ ਕਰਕੇ ਨਹੀਂ ਚੱਲਣਗੀਆਂ, ਕਿਵੇਂ ਇਹਨਾਂ ਦਾ ਘਰ ਸਵਰਗ ਬਣੂਗਾ, ਦੱਸੋ? ਕੀ ਬੱਚਿਆਂ ਤੇ ਕੀ ਬੈਡ ਇੰਪ੍ਰੈਸ਼ਨ ਹੀ ਪੈਣ ਡਿਆ ਵਾ ਨਾ ਸਾਰਾ ਵੇਖ ਵੇਖ ਕੇ।
ਤੂੰ ਕੀ ਕਹਿੰਨੀ, ਮੈਂ ਤੇ ਪਰਸੋਂ ਦੀ ਜਦੋਂ ਦੀ ਗਈ ਨਾ, ਉਹੋ ਹੀ ਮੱਥਾ ਤੇਰੀ ਮਾਸੀ ਨਾਲ ਮਾਰਦੀ।
ਹੁਣ ਬੱਚੇ ਜੇ ਦਾਦੀ ਨੂੰ ਬੁਲਾਉਣਗੇ ਤੇ ਮੰਮੀ ਦਾ ਮੂੰਹ ਹੋਰ ਤਰ੍ਹਾਂ ਹੋ ਜਾਣਾ, ਜੇ ਮੰਮੀ ਨੂੰ ਬੁਲਾਉਂਦੇ ਆ ਤੇ ਦਾਦੀ ਕਹਿੰਦੀ ਮੈਨੂੰ ਨਹੀਂ ਬੁਲਾਉਂਦੇ, ਤੇ ਗਲਤ ਗੱਲ ਆ। ਬੱਚਿਆਂ ਲਈ ਤਾਂ ਸਾਰੇ ਰਿਸ਼ਤੇ ਇੱਕੋ ਜਿਹੇ ਆ।
ਟਿਊਸ਼ਨ ਤੇ ਛੱਡਣ ਜਾਣਾ, ਲੈਣ ਜਾਣਾ, ਸੌ ਕੰਮ ਹੁੰਦੇ ਨੇ। ਹੁਣ ਉਹ ਵੀ ਵਿਚਾਰੀ ਥੱਕ ਵੀ ਜਾਂਦੀ ਆ, ਘੜੀ ਉਹ ਲੰਮੇ ਵੀ ਪੈ ਜਾਂਦੀ ਫਿਰ। ਤੇ ਹੁਣ ਇਹਦੇ ਨਾਲ ਕਿਹੜੇ ਵੇਲੇ ਗੱਲਾਂ ਕਰੇ? ਜੇ ਕਿਤੇ ਇਹਨੇ ਸਹੇਲੀ ਭੈਣ ਬਣਾਈ ਹੁੰਦੀ ਅੱਜ, ਹਨਾ, ਉਸ ਟਾਈਮ ਤੇ ਤੇ ਇਹਦੀ ਵੀ ਬੜੀ ਆਕੜ ਹੁੰਦੀ ਸੀ, ਮੈਂ ਤੇ ਨਹੀਂ ਕਿਸੇ ਦੇ ਘਰ ਜਾਣਾ, ਕਿਉਂਕਿ ਲਾਗੇ ਬੰਨੇ ਸਾਰੇ ਘਰ ਜਿਹੜੇ ਇਹਨਾਂ ਤੇ ਇਹ ਜ਼ਿਆਦਾ ਅਮੀਰ ਨੇ ਤੇ ਬਾਕੀ ਥੋੜੇ ਸਹਿੰਦੇ ਘੱਟ ਨੇ, ਤੇ ਇਹਦੀ ਆਕੜ ਬੜੀ ਸੀ।
ਮੰਮੀ, ਏਦਾਂ ਨਹੀਂ ਹੁੰਦਾ, ਭਾਵੇਂ ਕੋਈ ਅਮੀਰ ਆ ਭਾਵੇਂ ਗਰੀਬ ਆ, ਕਹਿੰਦੇ ਆ ਨਾ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਆ। ਹਮੇਸ਼ਾ ਆਂਢ ਗੁਆਂਢ ਨਾਲ ਵੀ ਆਪਾਂ ਨੂੰ ਲਾ ਕੇ ਰੱਖਣੀ ਚਾਹੀਦੀ ਆ। ਕੀ ਪਤਾ ਕਿਹੜੇ ਵੇਲੇ ਕਿਹਦੀ ਲੋੜ ਪੈ ਜਾਣੀ ਆ। ਭਾਵੇਂ ਆਪਣੇ ਘਰੇ ਚਾਰ ਗੱਡੀਆਂ ਲੱਗੀਆਂ ਹੋਣ, ਹਾਂ, ਕਿਸੇ ਵੇਲੇ ਚਾਰੇ ਨਾ ਹੋਣ ਤੇ ਆਪਾਂ ਨੂੰ ਗੱਡੀ ਦੀ ਲੋੜ ਪੈ ਜਾਏ ਤੇ ਕਿਹਦੀ ਮੰਗਣੀ ਆ?
ਏਦਾਂ ਨਹੀਂ ਹੁੰਦਾ ਕਿ ਸਾਡੇ ਕੋਲ ਸਾਰਾ ਕੁਝ ਹੈ ਤੇ ਸਾਨੂੰ ਕਿਸੇ ਦੀ ਲੋੜ ਨਹੀਂ। ਇਹ ਮਾਸੀ ਜੀ ਦੀ ਥਿੰਕਿੰਗ ਬਿਲਕੁਲ ਸਹੀ ਨਹੀਂ ਹੈਗੀ।
ਇਹ ਤੇ ਮੈਂ ਤੇਰੀ ਗੱਲ ਨੂੰ ਸਮਝਦੀ ਆ, ਪਰ ਮਾਸੀ ਤੇਰੀ ਨੂੰ ਕੌਣ ਸਮਝਾਵੇ? ਮੈਂ ਤੇ ਨਾ ਉੱਥੇ 2 ਦਿਨ ਰਹਿ ਕੇ ਨਾ ਝਗੜਾ ਤੇ ਉਹਨਾਂ ਦਾ ਕੀ ਮੁਕਾਉਣਾ ਸੀ, ਬੁਰੀ ਬਣ ਕੇ ਆ ਗਈ ਨੂੰਹ ਤੋਂ ਵੀ ਤੇ ਸੱਸ ਤੋਂ ਵੀ। ਅੱਗੇ ਤੋਂ ਤੇਰੀ ਮਾਸੀ ਦਾ ਫੋਨ ਆਵੇ ਨਾ, ਤੇ ਜੇ ਤੇ ਖੁਸ਼ੀ ਖਸਾਂਦੀ ਫੋਨ ਕਰੇ ਨਾ, ਤੇ ਫੇਰ ਮੈਂ ਜਾਣਾ ਈ। ਤੇ ਜੇ ਉਹ ਕਹਵੇ ਵੀ ਆ ਜਾ, ਅਸੀਂ ਲੜ ਪਈਆਂ ਵਾਂ, ਸਾਡਾ ਫੈਸਲਾ ਕਰਾ ਜਾ ਜਾਂ ਕੁਛ, ਤੇ ਮੈਂ ਤੇ ਨਹੀਂ ਜਾਣਾ। ਮੈਂ ਤੇ ਹੱਥ ਜੋੜੇ ਈ। ਮੈਂ ਤੇ ਆਪਣੇ ਘਰ ਖੁਸ਼ ਆ, ਮੇਰੀਆਂ ਨੂੰਹਾਂ ਚੰਗੀਆਂ ਮੈਨੂੰ ਮਿਲੀਆਂ ਵਾ, ਮੇਰਾ ਆਗਿਆਕਾਰੀ ਹੈਗੀਆਂ ਨੂੰਹਾਂ, ਸਾਰਾ ਕੰਮ ਘਰ ਸਾਂਭਦੀਆਂ ਵਾ, ਮੇਰੀ ਸੇਵਾ ਕਰਦੀਆਂ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਮੰਮੀ, ਸਿੱਧੀ ਗੱਲ ਆ, ਕੋਈ ਕਿਸੇ ਦੇ ਘਰ ਦਾ ਫੈਸਲਾ ਨਹੀਂ ਕਰ ਸਕਦਾ। ਆਪਣੇ ਘਰ 'ਚ ਹਰ ਬੰਦੇ ਨੂੰ ਖੁਦ ਹੀ ਐਡਜਸਟ ਕਰਨਾ ਪੈਂਦਾ ਵਾ। ਹੁਣ ਇੱਥੇ ਤੁਸੀਂ ਲਾ ਲਓ, ਮੈਂ ਤੇ ਸਿਮਰਤ ਇੱਥੇ ਲੜੀ ਜਾਵਾਂਗੇ, ਠੀਕ ਹੈ? ਤੁਸੀਂ ਕੀ ਕਰ ਲੋਗੇ? ਸਿਰਫ ਸਮਝਾ ਹੀ ਸਕਦੇ ਹੋ ਨਾ ਸਾਨੂੰ ਦੋਵਾਂ ਨੂੰ। ਉਹਨੂੰ ਵੀ ਸਮਝਾ ਸਕਦੇ ਹੋ, ਮੈਨੂੰ ਵੀ ਸਮਝਾ ਸਕਦੇ ਹੋ। ਹੁਣ ਇੰਨਾ ਕੁ ਸਾਨੂੰ ਸਮਝਦਾਰੀ ਹੋਣੀ ਚਾਹੀਦੀ ਕਿ ਅਸੀਂ ਆਪਣਾ ਘਰ ਕਿੱਦਾਂ ਚਲਾਉਣਾ ਵਾ, ਲੜ ਕੇ ਚਲਾਉਣਾ ਵਾ ਕਿ ਇਕੱਠਿਆਂ ਚਲਾਉਣਾ ਵਾ। ਜਦ ਰਹਿਣਾ ਪੈਣਾ ਵਾ ਤੇ ਤੁਸੀਂ ਫਿਰ ਪਿਆਰ ਨਾਲ ਰਹਿ ਲਓ ਤੇ ਚੰਗੀ ਗੱਲ ਹੈ।
ਨੀ ਭੈਣਾ, ਇਹੋ ਗੱਲ ਤੇ ਮੈਂ ਉਹਨੂੰ ਸਮਝਾਉਣੀ, ਉਹ ਨੀ ਸਮਝਦੀ। ਛੱਡ ਤੂੰ ਉਹਦੇ ਘਰ ਦੀਆਂ ਗੱਲਾਂ, ਬਸ ਮੇਰੀਆਂ ਨੂੰਹਾਂ ਖੁਸ਼ ਨੇ, ਮੇਰੇ ਨਾਲ ਨੇ, ਮੈਨੂੰ ਹੋਰ ਕੁਛ ਨੀ ਚਾਹੀਦਾ। ਮੇਰੀ ਗੱਲ ਨੂੰ ਸਮਝਦੀਆਂ ਨੇ। ਜਿੱਥੇ ਮੈਂ ਤੁਹਾਡੀ ਗਲਤੀ ਹੁੰਦੀ, ਮੈਂ ਤੁਹਾਨੂੰ ਟੋਕਦੀ ਵੀ, ਤੁਸੀਂ ਕਦੀ ਮੈਨੂੰ ਪਲਟ ਕੇ ਜਵਾਬ ਨਹੀਂ ਦਿੱਤਾ। ਸਭ ਤੋਂ ਵੱਡੀ ਦੋਨਾਂ 'ਚ ਇਹੋ ਖਾਸੀਅਤ ਆ।
ਚਲੋ ਮੰਮੀ, ਇਹ ਤਾਂ ਘਰ ਘਰ ਦੀਆਂ ਗੱਲਾਂ, ਆਪਾਂ ਕੀ ਕਰ ਸਕਦੇ। ਤੇ ਜਦੋਂ ਦੇ ਆਏ ਨਾ, ਬਸ ਪਾਣੀ ਪੀ ਤੇ ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ।
ਚੱਲ ਬਣਾ ਲਿਆ, ਤੂੰ ਚਾਹ ਬਣਾ ਤੇ ਫਿਰ ਆਪਾਂ ਚਾਹ ਪੀਨੇ ਇਕੱਠੇ ਬਹਿ ਕੇ, ਤੇ ਨਾਲੇ ਆਪਾਂ ਆਪਣੇ ਘਰ ਦੀਆਂ ਗੱਲਾਂ ਬਾਤਾਂ ਕਰਦੇ ਆਂ, ਵਧੀਆ ਵਧੀਆ ਹਾਸਾ ਮਜ਼ਾਕ।
ਮੰਮੀ, ਮੈਂ ਤੇ ਆਪਣੇ ਆਪ ਨੂੰ ਨਾ ਕਿਸਮਤ ਵਾਲੀ ਸਮਝਦੀ ਹਾਂ, ਜੋ ਮੈਨੂੰ ਇਦਾਂ ਦੀ ਦਰਾਣੀ ਮਿਲੀ ਹੈ, ਇੰਨਾ ਪਿਆਰ ਕਰਨ ਵਾਲੀ, ਤੇ ਤੁਹਾਡੇ ਵਰਗੀ ਸੱਸ ਮਿਲੀ ਹੈ ਮੰਮੀ, ਬਹੁਤ ਵਧੀਆ ਵਾ। ਨਹੀਂ ਤੇ ਅੱਜ ਕੱਲ ਘਰਾਂ 'ਚ ਨਾ ਬਹੁਤ ਔਖਾ ਹੋਇਆ ਪਿਆ ਵਾ, ਕਿਸੇ ਦੀ ਨੂੰਹ ਸੱਸ ਦੀ ਨਹੀਂ ਬਣਦੀ। ਹੁਣ ਉੱਧਰ ਵੇਖੋ, ਮਾਸੀ ਜੀ ਦੀ ਕੱਲੀ ਕੱਲੀ ਨੂੰਹ ਆ ਤੇ ਕੱਲੀ ਉਹ ਸੱਸ ਆ, ਉਹਨਾਂ ਦੀ ਦੋਵਾਂ ਦੀ ਨਹੀਂ ਆਪਸ 'ਚ ਬਣਦੀ। ਜਿੱਥੇ ਤੇ ਫੇਰ ਤੁਹਾਡੀਆਂ ਦੋ ਨੂੰਹਾਂ ਵਾ, ਤੇ ਅਸੀਂ ਤੇ ਫੇਰ ਮਹਾਰਾਜ ਸਾਡੇ ਘਰ ਨੂੰ ਨਾ ਕਿਸੇ ਦੀ ਨਜ਼ਰ ਨਾ ਲਾਵੇ, ਮਹਾਰਾਜ ਏਦਾਂ ਹੀ ਰੱਖੇ ਸੱਚੇ ਪਾਤਸ਼ਾਹ।
ਸੱਚੀ ਸ਼ੰਮੀ, ਮੈਂ ਨਾ ਜਦੋਂ ਉਹਨਾਂ ਦੀਆਂ ਗੱਲਾਂ ਸੁਣਦੀ ਹਾਂ ਨਾ, ਤੇ ਮੇਰੇ ਦਿਮਾਗ 'ਚ ਨਾ ਇੱਕੋ ਹੀ ਗੱਲ ਘੁੰਮਦੀ ਸੀ ਵੀ ਉਹਦੀ ਤੇ ਇੱਕ ਹੀ ਆ, ਉਹਦੇ ਨਾਲ ਨਹੀਂ ਬਣਨ ਡਈ, ਤੇ ਜੇ ਮੇਰੀਆਂ ਦੋ ਆ ਨੂੰਹਾਂ ਤੇ ਕੋਈ ਮੇਰੀ ਇੱਕ ਵਿੱਚ ਮਾੜੀ ਨੂੰਹ ਆ ਜਾਂਦੀ ਤੇ ਮੇਰੇ ਘਰ ਦਾ ਕੀ ਹਾਲ ਬਣਨਾ ਸੀ? ਜਾਂ ਮੈਂ ਹੀ ਆਪਣੀ ਤੇਰੀ ਮਾਸੀ ਵਾਂਗਰ ਦਿਮਾਗ ਮੋਟਾ ਰੱਖ ਲੈਂਦੀ, ਨਾ ਹੀ ਦੋਵਾਂ ਨੂੰਹਾਂ ਨੂੰ ਚੱਜ ਨਾਲ ਰੱਖਦੀ, ਇੱਕੋ ਜਿੱਗਾ ਬਰਾਬਰ ਰੱਖਦੀ, ਤੇ ਫਿਰ ਮੇਰੇ ਤਾਂ ਤੁਸੀਂ ਵਾਲ ਪੁੱਟਣੇ ਹੀ ਸੀ ਨਾ। ਜਿਹਨੂੰ ਮੈਂ ਚੰਗਾ ਸਮਝਦੀ, ਉਹਦੇ ਵਾਸਤੇ ਤੇ ਮੈਂ ਚੰਗੀ ਹਾਂ, ਤੇ ਜਿਹਨੂੰ ਮੈਂ ਮਾੜਾ ਕਹਿੰਦੀ ਤੇ ਉਹਦੇ ਵਾਸਤੇ ਤੇ ਮੈਂ ਮਾੜੀ ਹਾਂ। ਉਹਨੇ ਤੇ ਮੇਰੇ ਬੋਦੇ ਖੋਹਣੇ ਸੀ ਨਾ। ਇੱਧਰ ਆ ਮਾਤਾ, ਤੈਨੂੰ ਦੱਸਾਂ ਪਤਾ। ਤੇ ਰੱਬ ਦਾ ਸ਼ੁਕਰ ਆ ਕਿ ਮੇਰੀਆਂ ਨੂੰਹਾਂ ਬਹੁਤ ਚੰਗੀਆਂ ਨੇ ਤੇ ਮੇਰਾ ਬਹੁਤ ਖਿਆਲ ਰੱਖਦੀਆਂ ਨੇ, ਘਰ ਪਰਿਵਾਰ ਨੂੰ ਐ ਪੂਰੇ ਤਰੀਕੇ ਨਾਲ ਸਾਂਭਿਆ ਹੋਇਆ ਵਾ। ਰੱਬ ਇਹੋ ਜਿਹੀਆਂ ਨੂੰਹਾਂ ਨਾ ਸਭ ਨੂੰ ਦਵੇ।
ਆਪਾਂ ਕਹਿੰਦੇ ਆ ਕਿ ਰੱਬ ਇਹੋ ਜਿਹੀ ਸੱਸ ਸਾਰਿਆਂ ਨੂੰ ਦੇਵੇ। ਘਰ ਵਿੱਚ ਖੁਸ਼ੀ ਆ ਤੇ ਸਾਰਾ ਕੁਝ ਠੀਕ ਆ, ਤੇ ਨਹੀਂ ਤੇ ਜਿੰਨੀ ਮਰਜ਼ੀ ਦੌਲਤ ਆ, ਸ਼ੋਹਰਤ ਆ, ਪੈਸੇ ਆ, ਵਧੀਆ ਕੋਠੀ ਆ, ਕਾਰਾਂ ਵਾ, ਪਰ ਉਹ ਕਿਸੇ ਕੰਮ ਦੀਆਂ ਨਹੀਂ। ਜੇ ਤੁਹਾਡੇ ਘਰ 'ਚ ਸਲੂਕ ਇਤਫਾਕ ਨਹੀਂ ਨਾ ਹੈਗਾ, ਤੇ ਇਹਦਾ ਮਤਲਬ ਕਿ ਤੁਹਾਡੇ ਕੋਲ ਕੁਛ ਨਹੀਂ ਹੈਗਾ। ਤੇ ਜੇ ਭਾਵੇਂ ਘੱਟ ਆ ਨਾ ਤੇ ਪਿਆਰ ਆ, ਤੇ ਤਾਂ ਵੀ ਐਡਜਸਟ ਕਰ ਲੈਂਦਾ ਬੰਦਾ। ਉਹ ਪਿਆਰ ਪਿਆਰ 'ਚ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਕੋਲ ਕੀ ਹੈਗਾ, ਕੀ ਨਹੀਂ ਹੈਗਾ। ਇੱਕ ਦੂਜੇ ਦਾ ਸਾਥ ਹੀ ਸਭ ਕੁਝ ਹੈਗਾ ਅੱਜ ਕੱਲ ਦੀ ਦੁਨੀਆ 'ਚ।
ਦੋਵੇਂ ਪਾਸੇ ਬਰਾਬਰ ਹੋਣੇ ਚਾਹੀਦੇ ਆ। ਜੇ ਨੂੰਹ ਚੰਗੀ ਨਾ ਤਾਂ ਸੱਸ ਵੀ ਚੰਗੀ ਹੋਣੀ ਚਾਹੀਦੀ ਹੈ। ਕਈ ਵਾਰੀ ਕੀ ਹੁੰਦਾ ਕਿ ਨੂੰਹ ਚੰਗੀ ਆ ਜਾਂਦੀ, ਸੱਸ ਅੱਗੋਂ ਮਾੜੀ ਹੁੰਦੀ ਆ। ਕਈ ਵਾਰੀ ਸੱਸ ਚੰਗੀ ਹੁੰਦੀ ਤੇ ਉਹਨੂੰ ਨੂੰਹ ਹੀ ਮਾੜੀ ਮਿਲ ਜਾਂਦੀ ਆ।
ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਆਪਣੇ ਪਰਿਵਾਰ ਦੀ ਐਡਜਸਟਮੈਂਟ ਖੁਦ ਹੀ ਕਰ ਸਕਦੇ ਹਾਂ।
ਐਡਜਸਟਮੈਂਟ।
ਕੋਈ ਬਾਹਰਲਾ ਬੰਦਾ ਆ ਕੇ ਸਾਡੇ ਘਰ 'ਚ ਐਡਜਸਟ ਨਹੀਂ ਕਰ ਸਕਦਾ, ਉਹ ਫੈਸਲਾ ਨਹੀਂ ਕਰਾ ਸਕਦਾ, ਕਿਉਂਕਿ ਜਿੰਨਾ ਚਿਰ ਆਪਾਂ ਨਾ ਕੋਸ਼ਿਸ਼ ਕਰਾਂਗੇ ਇੱਕ ਦੂਜੇ ਨਾਲ ਪਿਆਰ ਨਾਲ ਰਹਿਣ ਦੀ, ਓਨਾ ਚਿਰ ਕੁਛ ਸੋਲੂਸ਼ਨ ਨਹੀਂ ਹੋ ਸਕਦਾ ਲੜਾਈ ਦਾ, ਹਨਾ। ਇਸ ਕਰਕੇ ਇਹ ਚੀਜ਼ਾਂ ਪਰਿਵਾਰ ਵਾਲੇ ਖੁਦ ਹੀ ਸਮਝਣ ਤੇ ਫੇਰ ਹੀ ਕੋਈ ਨਿਚੋੜ ਨਿਕਲਦਾ ਇਹਦਾ, ਫੇਰ ਹੀ ਪਰਿਵਾਰ ਜਿਹੜਾ ਹੱਸਦਾ ਵਸਦਾ ਰਹੇਗਾ। ਬਾਹਰਲਾ ਬੰਦਾ ਤੁਹਾਨੂੰ 2 ਮਿੰਟ ਸਮਝਾ ਜਾਏਗਾ, ਪਰ ਉਹਦਾ ਅਸਰ ਤੁਹਾਨੂੰ 2 ਮਿੰਟ, 4 ਮਿੰਟ, 2 ਦਿਨ ਹੋਏਗਾ। ਉਸ ਤੋਂ ਬਾਅਦ ਫੇਰ ਤੁਸੀਂ ਉਹੋ ਕੁਝ ਕਰੋਗੇ ਤੇ ਕੀ ਫਾਇਦਾ?
ਰੋਜ਼ ਰੋਜ਼ ਤੁਹਾਡੇ ਫੈਸਲਿਆਂ ਤੇ ਵੀ ਨਹੀਂ ਕੋਈ ਆਊਗਾ। ਉਹਨੇ ਕਹਿਣਾ ਇਹਨਾਂ ਦਾ ਤਾਂ ਨਿੱਤ ਦਾ ਕਲੇਸ਼ ਆ।
ਖੁਸ਼ ਰਹੋ, ਆਬਾਦ ਰਹੋ, ਆਪਣੇ ਘਰਾਂ 'ਚ ਖੁਸ਼ੀ ਖੁਸ਼ੀ ਰਹੋ ਤੇ ਐਡਜਸਟਮੈਂਟ ਕਰਕੇ ਤੇ ਵਧੀਆ ਰਿਸ਼ਤੇ ਜਿਹੜੇ ਵਧੀਆ ਤਰੀਕੇ ਨਾਲ ਨਿਭਾਓ।